ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਤੁਹਾਡੇ ਫੇਵਰੇਟ YouTube channel ਤੇ। ਤੇ ਭਾਈ ਲਗਭਗ ਸਾਰਿਆਂ ਨੇ ਜੋ 13 ਫਰਵਰੀ ਨੂੰ ਧਰਨਾ ਹੋਇਆ ਸੀ, ਸਾਰੇ ਟੀਚਰ ਜਿਹੜੇ ਉੱਥੇ ਪਹੁੰਚੇ ਸੀ, ਉਹਨਾਂ ਨੇ ਤੁਹਾਨੂੰ ਲਗਭਗ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਉੱਥੇ ਕੀ ਸਿੱਟਾ ਨਿਕਲਿਆ ਸੀ। ਠੀਕ ਹੈ, ਸਾਰੇ ਗਰੁੱਪਾਂ ਦੇ ਵਿੱਚ ਇਹ ਗੱਲਾਂ ਸ਼ੇਅਰ ਹੋ ਚੁੱਕੀਆਂ ਹੈ। ਬਹੁਤ ਜੇ ਨਿਊਜ਼ ਚੈਨਲ ਵਾਲਿਆਂ ਨੇ ਆਪਣਾ ਸਾਥ ਦਿੱਤਾ ਸੀ, ਉਹਨਾਂ ਨੇ ਵੀ ਇਹ ਗੱਲਾਂ ਸ਼ੇਅਰ ਕਰ ਦਿੱਤੀਆਂ। ਤਾਂ ਮੇਰਾ ਵੀਡੀਓ ਪਾਉਣ ਦਾ ਕੀ ਮਕਸਦ ਹੈ? ਸੋ ਮੇਰਾ ਵੀ ਇਹੀ ਮਕਸਦ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਡਿਫਾਈਨ ਕਰਦਾ ਹਾਂ ਕਿ ਚੀਜ਼ਾਂ ਦਿੱਕਤ ਕਿੱਥੇ ਦੇ ਰਹੀਆਂ ਸੀ ਔਰ ਧਰਨਾ ਆਪਾਂ ਲਾਇਆ ਕਿਉਂ ਸੀ। ਠੀਕ ਹੈ, ਦੋ ਚੀਜ਼ਾਂ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਹੁਣ ਪਹਿਲਾਂ ਮੇਰੀ ਗੱਲ ਨੂੰ ਸੁਣਦੇ ਰਹੋ। ਇਹ 2-4 ਦਿਨਾਂ ਤੋਂ ਨਾ ਬਹੁਤ ਜ਼ਿਆਦਾ ਨੈਗੇਟਿਵਿਟੀ ਕ੍ਰੀਏਟ ਕਰਤੀ ਸਟੂਡੈਂਟ ਦੇ ਮਨ ਦੇ ਵਿੱਚ ਵੀ ਇਹ ਧਰਨਾ ਹੱਲ ਨਹੀਂ ਹੈ ਜਾਂ ਉਹ ਚੀਜ਼ਾਂ ਹੱਲ ਨਹੀਂ ਹੈ। ਤਾਂ ਪਹਿਲਾਂ ਮੈਂ ਇਸ ਦੇ ਰਿਗਾਰਡਿੰਗ ਗੱਲ ਕਰਦਾ। ਦੇਖੋ, ਜਦੋਂ ਆਪਾਂ 13 ਫਰਵਰੀ ਨੂੰ ਧਰਨਾ ਲਾਇਆ ਸੀ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, 13 ਫਰਵਰੀ ਨੂੰ ਧਰਨਾ ਸਾਡਾ ਪੇਪਰ ਆਣਗੇ ਜਾਂ ਨਹੀਂ ਆਣਗੇ ਉਸ ਦੇ ਰਿਗਾਰਡਿੰਗ ਨਹੀਂ ਸੀ। 13 ਫਰਵਰੀ ਨੂੰ ਜੋ ਆਪਣਾ ਧਰਨਾ ਲੱਗਿਆ ਸੀ, ਉਹ ਇਸ ਰਿਗਾਰਡਿੰਗ ਸੀ ਵੀ ਜਿਹੜੇ ਤੁਸੀਂ ਪੇਪਰ ਪੋਸਟਪੋਨ ਕਰ ਰਹੇ ਹੋ ਉਹ ਕਿਉਂ ਕਰ ਰਹੇ ਹੋ ਤੇ ਬਾਰ-ਬਾਰ ਇਹ ਪੋਸਟਪੋਨ ਕਿਉਂ ਕਰ ਰਹੇ ਹੋ, ਕਿਉਂਕਿ ਪੇਪਰ ਦਾ ਇੱਕ ਸਹੀ ਟਾਈਮ ਤੇ ਤੁਸੀਂ ਪੇਪਰ ਕੰਡਕਟ ਕਰਾਓ, ਸਹੀ ਟਾਈਮ ਤੇ ਤੁਸੀਂ ਰਿਜ਼ਲਟ ਦਿਓ। ਇਸ ਕਰਕੇ ਆਪਣਾ ਇਹ ਧਰਨਾ ਸੀ। ਔਰ ਧਰਨਾ ਇਹ ਸੀ ਕਿ ਅਸੀਂ ਸਾਰੇ, ਦੇਖੋ ਉਦੋਂ ਸਾਡੇ ਕੋਲੇ ਲਗਭਗ 19 ਸਾਡੇ ਸਵਾਲ ਸੀ ਜੋ ਅਸੀਂ ਪੁੱਛਣੇ ਸੀ, ਤਾਂ ਹਰ ਗਰੁੱਪ ਕੱਲਾ ਕੱਲਾ ਜਾ ਕੇ ਪੁੱਛਦਾ ਸੀ। ਸੋ ਬੋਰਡ ਆਪਦਾ ਪੱਲਾ ਝਾੜ ਲੈਂਦਾ ਸੀ, ਉਹ ਅਣਗਹਿਲੀਆਂ ਵਰਤ ਦਿੰਦੇ ਸੀ। ਸੋ ਸਾਰੇ ਜਿਨ੍ਹਾਂ ਦਾ ਅਲੱਗ-ਅਲੱਗ ਅਲੱਗ-ਅਲੱਗ ਕੋਈ ਨਾ ਕੋਈ ਇਸ਼ੂ ਸੀਗਾ, ਸਾਰੇ ਇਕੱਠੇ ਹੋਏ ਔਰ ਉੱਥੇ ਧਰਨਾ ਲਾਇਆ ਔਰ ਆਪਣੇ ਜਵਾਬ ਪੁੱਛੇ ਵੀ ਸਰ ਇਹ ਸਾਡਾ ਸੀਸੀਯੂਡੀ ਦਾ ਪੇਪਰ ਸੀਗਾ ਜਾਂ ਸਾਡਾ ਵੀਡੀਓ ਦਾ ਪੇਪਰ ਸੀਗਾ ਜਾਂ ਸਾਡਾ ਲੇਬਰ ਸੀਨੀਅਰ ਅਸਿਸਟੈਂਟ ਦਾ ਪੇਪਰ ਸੀਗਾ ਜਾਂ ਜਿਹੜੇ ਵੇਟਿੰਗ ਲਿਸਟਾਂ ਸੀ ਜਾਂ ਜੋ ਸਟੈਨੋ ਵਾਲਾ ਪੇਪਰ ਸੀਗਾ, ਇਹ ਪੇਪਰ ਕਿਉਂ ਨਹੀਂ ਹੋਏ ਜਾਂ ਨਕਲ ਦਾ ਜੋ ਮੁੱਦਾ ਸੀ ਉਹਦੇ ਵਿੱਚ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ, ਇਸ ਦੇ ਰਿਗਾਰਡਿੰਗ ਇਹ ਧਰਨਾ ਸੀ। ਠੀਕ ਹੈ, ਪਰ ਉੱਥੇ ਵੀ ਮੈਂ ਇੱਕੋ ਹੀ ਗੱਲ ਕਹੀ ਸੀ ਕਿ ਵੀ ਧਰਨਾ ਇਹ ਆਪਣੇ ਹੱਕ ਵਾਸਤੇ ਹੈ, ਪਰ ਕਿਆ ਧਰਨਾ ਆਪਾਂ ਨੂੰ ਸਿਲੈਕਸ਼ਨ ਦਵਾਊਗਾ? ਨਹੀਂ। ਆਪਾਂ ਨੂੰ ਸਿਲੈਕਸ਼ਨ ਕਿਹੜੀ ਚੀਜ਼ ਦਵਾਊਗੀ ਸਰ? ਆਪਾਂ ਨੂੰ ਸਿਲੈਕਸ਼ਨ ਆਪਣੀ ਸਟੱਡੀ ਦਵਾਊਗੀ। ਉੱਥੇ ਵੀ ਮੈਂ ਸਾਰੇ ਸਟੂਡੈਂਟਾਂ ਨੂੰ ਇੱਕੋ ਗੱਲ ਆਖੀ ਸੀ ਕਿ ਤੁਸੀਂ ਆਪਣੀ ਸਟੱਡੀ ਨਹੀਂ ਛੱਡਣੀ। ਦੇਖੋ, ਜਿਹੜੇ ਪੇਪਰ ਆਏ ਆ ਨਾ, ਬੋਰਡ ਨੇ ਵੀ ਇਹੀ ਗੱਲ ਕਹੀ ਸੀ, ਮੈਂ ਵੀ ਇਹੀ ਗੱਲ ਤੁਹਾਨੂੰ ਕਹਿ ਦਿੰਦਾ ਹੈ, ਜਿਹੜੇ ਪੇਪਰ ਹੁਣ ਹੈਗੇ ਆ ਇਹ ਕੰਪਲੀਟ ਹੋਣਗੇ। ਜਿਵੇਂ ਇਹਨਾਂ ਨੇ ਐਕਸਾਈਜ਼ ਦਾ ਵੀ ਕੱਢਤਾ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਪਟਵਾਰੀ ਦਾ ਵੀ ਆਏਗਾ, ASI ਦਾ ਵੀ ਆਏਗਾ, ਸਬ ਇੰਸਪੈਕਟਰ ਦਾ ਵੀ ਆਏਗਾ, ਕਾਂਸਟੇਬਲ ਦਾ ਆਲਰੇਡੀ ਆ ਚੁੱਕਿਆ ਹੈ, ਲੇਬਰ ਇੰਸਪੈਕਟਰ ਦਾ ਇਹਨਾਂ ਨੇ ਪੇਪਰ ਕੱਢਿਆ ਹੋਇਆ ਹੈ, ਠੀਕ ਹੈ, ਜਿਹੜਾ 9 ਮਾਰਚ ਨੂੰ ਹੋਣਾ ਹੈ। ਆਪਾਂ ਨੂੰ ਤਾਂ ਪੜ੍ਹਾਈ ਕਰਨੀ ਹੈ, ਇਹ ਪੇਪਰ ਅੱਜ ਨਹੀਂ ਕੱਲ ਹੋ ਜਾਣਗੇ, ਇਹ ਸਾਨੂੰ ਵੀ ਪਤਾ ਹੈ। ਪਰ ਜਿਹੜਾ ਧਰਨਾ ਸੀ ਕਿ ਦੇਖੋ ਕਈ ਬੱਚੇ ਇਦਾਂ ਦੇ ਹੁੰਦੇ ਆ ਜਿਹੜੇ ਵਿਚਾਰੇ ਬੇਰੋਜ਼ਗਾਰ ਹੈਗੇ ਆ, ਜਿਨ੍ਹਾਂ ਦਾ ਘਰ ਨਹੀਂ ਚੱਲਦਾ, ਉਹ ਵਿਚਾਰੇ ਕਿੱਥੇ ਪ੍ਰਾਈਵੇਟ ਥਾਂ ਤੇ ਕੰਮ ਤੇ ਲੱਗੇ ਹੋਏ ਹੈ। ਠੀਕ ਹੈ, ਕਈ ਪੰਜਾਬ ਤੋਂ ਬਾਹਰ ਜਾ ਕੇ ਵੀ Job ਕਰਦੇ ਆ ਕੰਪਨੀਆਂ ਦੇ ਵਿੱਚ, ਉਹਨਾਂ ਨੂੰ ਛੁੱਟੀ ਚਾਹੀਦੀ ਹੁੰਦੀ ਹੈ ਪੇਪਰ ਦੇਣ ਵਾਸਤੇ, ਉਹ ਆਪਦਾ ਇੱਕ ਟਾਰਗੇਟ ਸੈੱਟ ਕਰਕੇ ਰੱਖਦੇ ਹੈ। ਸੋ ਪੇਪਰ ਸਮੇਂ ਸਿਰ ਲਏ ਜਾਣ, ਇਹ ਧਰਨਾ ਉਸ ਬਾਰੇ ਸੀਗਾ। ਹੁਣ ਮੈਂ ਤੁਹਾਨੂੰ ਦੱਸਦਾ ਹਾਂ, 23 ਫਰਵਰੀ 13 ਫਰਵਰੀ ਨੂੰ ਆਪਾਂ ਇਹੀ ਗੱਲ ਉੱਥੇ ਕਰਨ ਗਏ ਸੀ ਕਿ ਸਾਨੂੰ ਸਰ ਸਮੇਂ ਸਿਰ ਸਾਡੇ ਪੇਪਰ ਹੋ ਜਾਣ, ਸਾਡੇ ਜਿਹੜੇ ਵੀ ਨਕਲਾਂ ਚੱਲੀਆਂ ਹੈ ਉਹਦਾ ਹੱਲ ਕੱਢਿਆ ਜਾਵੇ। ਇਹ ਸਾਰੇ ਆਪਾਂ ਉੱਥੇ ਉਹਨਾਂ ਨਾਲ ਡਿਸਕਸ਼ਨ ਕਰਿਆ ਸੀ, ਪਰ ਉਹਨਾਂ ਨੇ ਆਪਾਂ ਨੂੰ ਕੋਈ ਸਹੀ ਰਾਏ ਨਹੀਂ ਦਿੱਤੀ। ਜਿਵੇਂ ਮੈਂ ਤੁਹਾਨੂੰ ਕਹਿਤਾ ਵੀ ਪੇਪਰ ਤਾਂ ਹੋਣਾ ਹੀ ਹੈ, ਇਹ ਤਾਂ ਯਾਰ ਸਾਨੂੰ ਵੀ ਪਤਾ ਪੇਪਰ ਤਾਂ ਹੋਣੇ ਆ, ਅੱਜ ਨਹੀਂ ਕੱਲ, ਆਪਾਂ ਆਪਣੀ ਸਟੱਡੀ ਜਾਰੀ ਰੱਖਾਂਗੇ। ਇਹ ਵੀ ਤੁਸੀਂ ਹਰ ਬੱਚੇ ਨੇ ਆਪਦੇ ਮਨ 'ਚ ਬਿਠਾ ਲੈਣਾ ਹੈ, ਨੈਗੇਟਿਵ ਨਹੀਂ ਹੋਣਾ, ਠੀਕ ਹੈ। ਦੂਜਾ ਹੁਣ ਮੈਂ ਤੁਹਾਨੂੰ ਦੱਸਦਾ ਹੈ 15 ਫਰਵਰੀ ਯਾਨੀ ਕੱਲ ਪੇਪਰ ਹੋਇਆ, ਉੱਥੇ ਵੀ ਬੋਰਡ ਨੇ ਅਣਗਹਿਲੀ ਵਰਤੀ। ਕੀ ਵਰਤੀ? ਵੀ ਪਹਿਲਾਂ ਦੇਖੋ 4 ਸਬਜੈਕਟ 20-20 ਨੰਬਰ ਦੇ ਸੀ ਜਿਹੜਾ ਲੈਬ ਅਟੈਂਡੈਂਟ ਦਾ ਪੇਪਰ ਹੋਇਆ, ਪਰ ਉਹਦੇ ਵਿੱਚ ਇਹਨਾਂ ਨੇ ਐਨ ਮੌਕੇ ਤੇ ਆ ਕੇ ਪੂਰਾ ਪੈਟਰਨ ਚੇਂਜ ਕਰਤਾ, ਹਰ ਸਬਜੈਕਟ 15-15 ਨੰਬਰ ਦਾ ਕਰਤਾ। ਕਿਆ ਇਹ ਗੱਲਾਂ ਠੀਕ ਹੈ? ਵੀ ਜਦੋਂ ਤੁਸੀਂ ਪੇਪਰ ਹੀ ਲੈਣਾ ਸੀ ਤਾਂ ਉਸੇ ਹਿਸਾਬ ਨਾਲ ਪਹਿਲਾਂ ਵੀ ਤੁਸੀਂ ਉਸੇ ਹਿਸਾਬ ਨਾਲ ਬੱਚੇ ਨੂੰ ਦੱਸਦੇ ਵੀ ਅਸੀਂ 15-15 ਨੰਬਰ ਦਾ ਸੈਕਸ਼ਨ ਪਾਵਾਂਗੇ। ਬੱਚਿਆਂ ਨੇ ਤੁਹਾਨੂੰ ਮੇਲਾਂ ਕਰੀਆਂ, ਤੁਸੀਂ ਮੇਲਾਂ ਦਾ ਜਵਾਬ ਨਹੀਂ ਦਿੱਤਾ। ਬੱਚਿਆਂ ਨੇ ਤੁਹਾਨੂੰ ਕੋਲ ਕਰੀ, ਕੋਲ ਦਾ ਜਵਾਬ ਨਹੀਂ ਦਿੱਤਾ, ਠੀਕ ਹੈ। ਸੋ ਜਦੋਂ ਕੱਲਾ ਕੱਲਾ ਕੋਈ ਬੱਚਾ ਜਾਂਦਾ ਹੈ ਤੁਸੀਂ ਉਹਨੂੰ ਤਾਂ ਗੋਲਦੇ ਹੀ ਨਹੀਂ, ਠੀਕ ਹੈ। ਦੇਖ ਲਓ ਹਜੇ ਆਪਾਂ ਧਰਨਾ ਲਾ ਕੇ ਹਟੇ ਹਾਂ, 2 ਦਿਨਾਂ ਬਾਅਦ ਇਹਨਾਂ ਨੇ ਆਹ ਲੱਛਣ ਕਰਤੇ। ਹੁਣ ਆ ਜਾਓ 9 ਮਾਰਚ ਦਾ। ਸਰ 9 ਮਾਰਚ ਦਾ ਲੇਬਰ ਇੰਸਪੈਕਟਰ ਦਾ ਪੇਪਰ ਹੈ, ਕਿਆ ਇਹ ਪੇਪਰ ਹੋਏਗਾ ਜਾਂ ਨਹੀਂ ਹੋਏਗਾ? ਤਾਂ ਮੈਂ ਤੁਹਾਨੂੰ ਫਿਰ ਉਹੀ ਗੱਲ ਦੱਸਦਾ ਹਾਂ ਕਿ ਤੁਸੀਂ ਆਪਣੀ ਪੜ੍ਹਾਈ ਹੈ ਨਾ, ਬਿਲਕੁਲ ਪੜ੍ਹਾਈ ਐਵੇਂ ਜੀ ਸੱਦ ਕੇ ਕਰੋ, ਪੇਪਰ ਹੋਇਆ ਤਾਂ ਆਪਣੀ ਸਿਲੈਕਸ਼ਨ ਹੋਣੀ ਚਾਹੀਦੀ ਹੈ। ਪਰ ਜੇ ਨਾ ਹੋਇਆ ਫਿਰ ਵੀ ਆਪਾਂ ਪੜ੍ਹਾਈ ਤਾਂ ਕਰਨੀ ਹੀ ਹੈ, ਪਰ ਨਾ ਹੋਇਆ ਆਪਾਂ ਇਹਦਾ ਜਵਾਬ ਮੰਗਣ 10 ਤਰੀਕ ਨੂੰ ਤਾਂ ਇਕੱਠੇ ਹੋ ਸਕਦੇ ਆ ਨਾ ਵੀ ਸਾਡਾ ਪੇਪਰ ਸਰ ਤੁਸੀਂ ਕਿਉਂ ਨਹੀਂ ਲਿੱਤਾ, ਅਸੀਂ ਆਪ ਦੀ ਮਿਹਨਤ ਕਰੀ ਹੈ, ਸਾਡੀ ਮਿਹਨਤ ਨੂੰ ਦਿਖਾਉਣ ਦਾ ਮੌਕਾ ਤਾਂ ਦਿਓ 9 ਤਰੀਕ ਨੂੰ। ਔਰ ਜੇ ਪੇਪਰ ਹੋ ਵੀ ਗਿਆ, ਕਿਆ ਕੱਲਾ 9 ਮਾਰਚ ਦੇ ਪੇਪਰ ਦਾ ਮਸਲਾ ਹੈ ਵੀ ਜਿਹੜਿਆਂ ਨੇ ਲੇਬਰ ਇੰਸਪੈਕਟਰ ਭਰਿਆ ਹੈ ਕਿਆ ਇਹਨਾਂ ਦਾ ਹੀ ਇਕੱਲਾ ਮਸਲਾ ਹੈ? ਨਹੀਂ, ਮਸਲੇ ਤਾਂ ਆਪਣੇ ਕੋਲੇ 19 ਸੀਗੇ, ਉਹ ਸਾਰਿਆਂ ਬਾਰੇ ਵੀ ਸੋਚਣਾ ਹੈ। ਆ ਗਈ ਗੱਲ ਸਮਝ 'ਚ? ਸੋ ਆਹ 10 ਮਾਰਚ ਨੂੰ ਜੋ ਡੇਟ ਰੱਖੀ ਵੀ ਹੈ ਨਾ, ਆਪਾਂ ਧਰਨਾ ਲਾਉਣਾ ਹੈ, ਉੱਥੇ ਕੋਈ ਡਾਂਗਾ ਸੋਟੇ ਖੜਕਾਉਣ ਥੋੜੀ ਜਾਂਦੇ ਆ ਯਾਰ, ਆਪਾਂ ਸਰਕਾਰ ਨੂੰ ਆਪ ਦੀ ਗੱਲ ਸੁਣਾਉਣ ਜਾਂਦੇ ਆ। ਮੈਂ ਭਾਈ ਚਲੋ ਇੱਕ ਐਗਜ਼ਾਮਪਲ ਲੈਣਾ ਵੀ ਭਗਵੰਤ ਮਾਨ ਵਰਗਾ ਕੋਈ ਬੰਦਾ ਹੀ ਨਹੀਂ ਆ, ਓਹੋ ਬਾਹਲਾ ਸੰਤ ਆਦਮੀ ਹੈ, ਸਾਰਿਆਂ ਦੀਆਂ ਗੱਲਾਂ ਸੁਣਦਾ, ਪਰ ਕੀ ਪਤਾ ਭਗਵੰਤ ਮਾਨ ਸਾਹਿਬ ਕੋਲ ਇਹ ਗੱਲ ਹੀ ਨਾ ਪਹੁੰਚਦੀ ਹੋਵੇ, ਵਿੱਚ ਵਿਚਾਲੇ ਹੀ ਘੁੰਮਦੀ ਹੋਵੇ, ਠੀਕ ਹੈ। ਭਗਵੰਤ ਮਾਨ ਸਾਹਿਬ ਤੱਕ ਕਦੋਂ ਗੱਲ ਪਹੁੰਚੂਗੀ? ਜਦੋਂ ਆਪਾਂ ਉੱਥੇ 500 ਬੰਦਾ ਪੱਕਾ ਧਰਨੇ ਲਾ ਲਾਂਗੇ, ਫਿਰ ਇਹ ਭਗਵੰਤ ਮਾਨ ਤੱਕ ਗੱਲ ਪਹੁੰਚ ਜੂਗੀ ਵੀ ਭਾਈ ਫਿਰ ਉਹਨੂੰ ਉਹ ਸੱਚਾ ਆਦਮੀ ਹੈ, ਹਨਾ, ਆਪ ਦੀ ਸਰਕਾਰ। ਚਲੋ ਮੈਂ ਉਹਨਾਂ ਦੀਆਂ ਗੱਲਾਂ ਵੱਡੀਆਂ ਰੱਖ ਦਿੰਦਾ, ਕਈ ਕਹਿੰਦੇ ਸਰਕਾਰ 'ਚ ਕਮੀਆਂ ਕੱਢਦੇ, ਮੈਂ ਸਰਕਾਰ ਨੂੰ ਕਹਿ ਰਿਹਾ, ਮੈਂ ਕਿਹਾ ਟੋਪ ਕਲਾਸ ਸਰਕਾਰ ਹੈ ਯਾਰ, ਬਹੁਤ ਭਰਤੀਆਂ ਕੱਢਦੀ ਹੈ, ਸਾਰਾ ਕੁਝ ਕੱਢ ਰਹੀ ਹੈ, ਕਿਉਂ ਇੰਨੀਆਂ ਭਰਤੀਆਂ ਤਾਂ ਕਿਸੇ ਸਰਕਾਰ ਨੇ ਕੱਢੀਆਂ ਹੀ ਨਹੀਂ। ਪਰ ਸਾਡੀ ਆ ਵੀ ਹੱਥ ਜੋੜ ਕੇ ਬੇਨਤੀ ਹੈ ਜਨਾਬ, ਜੋ ਤੁਸੀਂ ਭਰਤੀਆਂ ਕੱਢਦੇ ਹੋ ਇਹਨੂੰ ਸਹੀ ਢੰਗ ਨਾਲ ਕਰਵਾਓ, ਇਹਨੂੰ ਸਹੀ ਢੰਗ ਨਾਲ ਕਰਵਾਓ ਤਾਂ ਕਿ ਬੱਚਾ ਜਿਹੜੀ ਉਮੀਦ ਜਗਾਉਂਦਾ ਹੈ ਨਾ, ਉਹ ਉਮੀਦ ਬੱਚੇ ਦੀ ਨਾ ਟੁੱਟੇ। ਤਾਂ ਕਰਕੇ ਅਸੀਂ 10 ਤਰੀਕ ਨੂੰ ਉੱਥੇ ਧਰਨਾ ਲਾਵਾਂਗੇ, ਕਿਉਂਕਿ ਸਾਡੇ ਮਸਲੇ ਹੋਰ ਵੀ ਹੈ। ਅਸੀਂ ਸਿਰਫ ਤਾਰੀਖ ਮੰਗਦੇ ਹਾਂ, ਤੁਸੀਂ ਸਾਨੂੰ 2 ਮਹੀਨੇ ਬਾਅਦ ਦੀ ਦੇ ਦਿਓ ਯਾਰ, 2 ਮਹੀਨੇ ਛੱਡੋ, ਤੁਸੀਂ ਸਾਨੂੰ 6 ਮਹੀਨੇ ਬਾਅਦ ਦੀ ਤਰੀਕ ਦੇ ਦਿਓ, ਜਦੋਂ ਤਾਈਂ ਤੁਹਾਡਾ ਸੈਟਿੰਗ ਨਹੀਂ ਬਹਿੰਦੀ, ਤੁਹਾਡੇ ਟੈਕਨੀਕਲ ਜਿੰਨੇ ਵੀ ਟੈਕਨੀਕਲ ਕਾਰਨ ਹੈਗੇ ਆ, ਜਿੰਨੇ ਵੀ ਦਿੱਕਤਾਂ ਹੈ, ਉਹ ਸਾਰੀਆਂ ਤੁਸੀਂ ਨਿਪਟਾ ਲਓ। ਸਾਨੂੰ ਇੱਕ ਡੇਟ ਦੇ ਦਿਓ ਵੀ ਭਾਈ ਅਸੀਂ ਅਪ੍ਰੈਲ ਨਹੀਂ, ਮਈ ਨਹੀਂ, ਜੂਨ 'ਚ ਅਸੀਂ ਪੇਪਰ ਕਰਾਵਾਂਗੇ। ਆਹਾ ਆਹਾ ਮਿਤੀਆਂ ਦੇਤੀਆਂ, ਆਹਾ ਆਹਾ ਤਰੀਕਾਂ ਦੇਤੀਆਂ, ਪਰ ਉਹ ਤੇ ਪੱਕੇ ਰਹੋ ਕਿ ਉਹਦੇ ਬਾਅਦ ਤੁਸੀਂ ਐਵੇਂ ਇੱਕ ਲੈਟਰ ਨਾ ਜਾਰੀ ਕਰੋ ਇੱਕ ਦਿਨ ਪਹਿਲਾਂ ਕਿ ਅਸੀਂ ਅਣਮਿੱਥੇ ਸਮੇਂ ਲਈ ਟਾਲਤਾ, ਕੋਈ ਟੈਕਨੀਕਲ ਕਾਰਨ ਕਰਕੇ ਟਾਲਤਾ। ਅਸੀਂ ਸਿਰਫ ਇਹ ਧਰਨਾ ਆਪ ਦੀ ਰਿਕੁਐਸਟ, ਆਪਣੀ ਜਿਹੜੀ ਸਾਡੀ ਮਜਬੂਰੀ ਹੈ, ਇਹ ਸੁਣਾਉਣ ਵਾਸਤੇ ਲਾਉਣਾ ਹੈ 10 ਤਰੀਕ ਨੂੰ, ਠੀਕ ਹੈ, ਨਾ ਕਿ ਕੱਲਾ 9 ਮਾਰਚ ਦੇ ਪੇਪਰ ਵਾਸਤੇ ਲਾਉਣਾ ਹੈ। ਅੰਡਰਸਟੈਂਡ ਔਰ ਨੋਟ? 19 ਤੁਹਾਨੂੰ ਪਤਾ ਹੈ ਇਹ ਲੈਟਰ ਸਰਕੂਲੇਟ ਹੁੰਦਾ 19 ਪੇਪਰ। ਹੁਣ ਆ ਜਾਂਦੇ ਆ, ਕਿਆ ਸਰ ਧਰਨੇ ਤੇ ਕਿਸੇ ਤੇ FIR ਹੋ ਜੂਗੀ ਜਾਂ ਕਿਸੇ ਤੇ ਉਹ ਹੋ ਜੂਗੀ? ਤਾਂ ਮੇਰੀ ਗੱਲ ਸੁਣੋ ਯਾਰ, FIR ਹੋ ਜੂ ਕਿਉਂ? ਅਸੀਂ ਉੱਥੇ ਬੰਬ ਫੜਕਾਉਣ ਜਾਂਦੇ ਆ? ਅਸੀਂ ਉੱਥੇ ਗੋਲੀਆਂ ਚਲਾਉਣ ਜਾ ਰਹੇ ਆ? ਅਸੀਂ ਆਪਦੇ ਹੱਕ ਦੀ ਗੱਲ ਕਰਨ ਜਾ ਰਹੇ ਆ। ਔਰ ਜੇ ਅਸੀਂ ਇਸ ਪੰਜਾਬ ਦੇ ਵਿੱਚ ਰਹਿ ਕੇ, ਹਨਾ, ਆਪਣੇ ਇਸ ਰੰਗਲੇ ਪੰਜਾਬ 'ਚ ਰਹਿ ਕੇ ਵੀ ਅਗਰ ਆਪਣੀ ਅਸੀਂ ਆਪ ਦੀ ਗੱਲ ਨਹੀਂ ਰੱਖ ਸਕਦੇ ਨਾ 10 ਬੰਦੇ ਇਕੱਠੇ ਹੋ ਕੇ, ਫਿਰ ਤਾਂ ਲਾਹਨਤ ਐਵੇਂ ਤਾਂ ਫਿਰ ਸਾਡੇ ਘਰੇ ਬੈਠੇ ਵੀ FIR ਹੋ ਜਾਣਗੀਆਂ। ਫਿਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਾਦੀ ਹੋਈ, ਤੁਸੀਂ ਐਵੇਂ ਦੱਸੋ, ਠੀਕ ਹੈ? ਦੂਜੀ ਗੱਲ, ਜਦੋਂ ਧਰਨੇ ਤੇ ਪਹੁੰਚੋਗੇ ਨਾ, ਸਾਰਾ ਬੱਚਾ ਆਪਣੀਆਂ ਕਾਪੀਆਂ ਪੈਨ ਲੈ ਕੇ ਆਊਗਾ। ਉੱਥੇ ਆਪਾਂ ਕਰਨਾ ਹੀ ਕੁਛ ਨਹੀਂ, ਆਪਾਂ ਸੜਕ ਤੇ ਬੈਠ ਕੇ ਪੜ੍ਹਾਈ ਕਰਾਂਗੇ, ਠੀਕ ਹੈ? ਜੇ ਪੜ੍ਹਾਈ ਕਰਦੇ ਹੋਏ ਵੀ ਜੇ ਸਾਡੇ ਤੇ FIR ਹੁੰਦੀ ਹੈ ਨਾ ਭਾਈ, ਤਾਂ ਫਿਰ ਤਾਂ ਲਾਹਨਤ ਹੈ ਐਸੇ ਸਰਕਾਰ ਨੂੰ। ਇਹ ਆਪਾਂ ਨੂੰ ਡਰਾਇਆ ਜਾਂਦਾ, ਠੀਕ ਹੈ? ਹਾਂ, ਉਹ ਅਲੱਗ ਗੱਲ ਹੈ ਕਿ ਇਹਨਾਂ ਵਰਗੇ ਜਿਹੜੇ ਡਰਾਉਂਦੇ ਆ, ਇਹਨਾਂ ਵਰਗੇ ਕੋਈ ਦੋ ਚਾਰ ਆਪ ਦੇ ਬੇਕਾਰ ਜੇ ਬੰਦੇ ਵਿੱਚ ਵਿਚਾਲੇ ਪਾ ਦੇਣ ਔਰ ਸ਼ਾਂਤਮਈ ਧਰਨੇ ਨੂੰ ਵਿਗਾੜ ਦੇਣ, ਤਾਂ ਉਹ ਅਲੱਗ ਵੱਖਰੀ ਗੱਲ ਹੈ। ਆਈ ਗੱਲ ਸਮਝ 'ਚ? ਉਹ ਇੱਕ ਅਲੱਗ ਵੱਖਰੀ ਗੱਲ ਹੈ। ਪਰ ਇਹ ਧਰਨਾ ਕਾਸ ਵਾਸਤੇ, ਮੈਂ ਦੁਬਾਰਾ ਦੱਸਦਾ ਹਾਂ ਸਰ, ਇਹ ਧਰਨਾ ਹੈਗਾ ਕਿ ਸਾਡੇ ਜਿਹੜੇ ਹੱਕ ਹੈਗੇ ਆ, ਸਾਡੇ ਜਿਹੜੇ ਪੇਪਰ ਆ, ਉਹ ਸਮੇਂ ਸਿਰ ਲਏ ਜਾਣ, ਉੱਥੋਂ ਤਾਈਂ ਗੱਲ ਪਹੁੰਚ ਜਾਵੇ। ਸੋ ਸਾਰੇ ਬੱਚੇ ਇੱਕ ਵਾਰੀ ਇਕੱਠੇ ਹੋ ਤਾਂ ਕਿ ਸਰਕਾਰ ਤੇ ਪ੍ਰੈਸ਼ਰ ਬਣ ਸਕੇ। ਸਮਝ ਆ ਗਈ ਹੈ? ਮੈਂ ਇਹ ਸਰਕਾਰ ਦੇਖੋ, ਮੈਂ ਫਿਰ ਕਹਿ ਰਿਹਾ ਹਾਂ ਕਿ ਹੋ ਸਕਦਾ ਸਰਕਾਰ ਤਾਈਂ ਗੱਲ ਹੀ ਨਾ ਪਹੁੰਚਦੀ ਹੋਵੇ ਫਿਰ, ਠੀਕ ਹੈ? ਤਾਂ ਇਹ ਗੱਲ ਪਹੁੰਚਾਉਣੀ ਹੈ ਨਾ, ਤਾਂ ਕਰਕੇ ਇਹ ਧਰਨਾ ਹੈ, ਠੀਕ ਹੈ? ਔਰ ਰਹੀ ਗੱਲ ਹੁਣ ਸਟੱਡੀ ਦੀ, ਤਾਂ ਇਹ ਸਾਰੀਆਂ ਪੋਸਟਾਂ ਆਉਣਗੀਆਂ। ਲੋ ਮੈਂ ਤੁਹਾਨੂੰ ਦੱਸ ਦਿੰਦਾ ਹੈ, ਸ਼ਾਇਦ ਤੁਹਾਨੂੰ ਜਿਹੜਾ ਇਹ 10 ਦਿਨ ਪਹਿਲਾਂ ਨਿਊਜ਼ ਦੇ ਦਿੰਦਾ, ਮੈਂ ਦੇ ਦਿੰਦਾ, 476 ਪੋਸਟਾਂ ਆਉਣਗੀਆਂ ਐਕਸਾਈਜ਼ ਇੰਸਪੈਕਟਰ ਦੀਆਂ, ਠੀਕ ਹੈ? ਉਹਨੇ ਤਾਂ ਪਤਾ ਨਹੀਂ ਬੈਚ ਚਲਾਉਣਾ ਹੈ ਕਿ ਨਹੀਂ ਚਲਾਉਣਾ, ਸਾਡਾ ਆਲਰੇਡੀ ਬੈਚ ਚੱਲਦਾ ਹੈ ਪਹਿਲਾਂ ਹੀ। ਪੇਪਰ ਆਉਣ ਤੋਂ ਪਹਿਲਾਂ ਅਸੀਂ ਤਿਆਰੀ ਕਰਾਣੀ ਸਟਾਰਟ ਕਰਦੇ ਹਾਂ। ਅਗਰ ਜੇ ਗੱਲ ਸਟੱਡੀ ਦੀ ਹੈ, Pratap Academy ਜਾਣੀ ਇਸੇ ਕਰਕੇ ਜਾਂਦੀ ਹੈ। ਸਾਰਿਆਂ ਦੇ ਬੈਚ ਚੱਲ ਰਿਹਾ, ਇੱਕ ਵਾਰੀ ਜਾ ਕੇ ਪੜ੍ਹ ਕੇ ਦੇਖੋ, ਪਤਾ ਲੱਗ ਜੂਗਾ। ਜਿਹੜਾ ਮੈਂ ਕਹਿੰਦਾ ਨਾ ਕਿ ਪੜ੍ਹਾਈ ਦਾ ਤਾਂ ਨਾਮ ਨਿਸ਼ਾਨੀ ਹੈ, ਤਾਂ ਇੱਕ ਵਾਰੀ ਮੈਂ ਉਹਨਾਂ ਨੂੰ ਵੀ ਕਹਿੰਦਾ ਇਸ ਚੈਨਲ ਤੇ ਆ ਕੇ ਕਲਾਸਾਂ ਲਾ ਲਿਓ, ਪਤਾ ਲੱਗ ਜੂਗਾ ਪੜ੍ਹਾਈ ਕਿੰਨੀ ਕੁ ਕਰਾਈ ਜਾਂਦੀ ਹੈ, ਠੀਕ ਹੈ? ਪਰ ਫਿਰ ਉਹੀ ਗੱਲ, ਕੱਲਾ ਪੜ੍ਹਾਈ, ਜਿੰਨੀ ਪੜ੍ਹਾਈ ਜ਼ਰੂਰੀ ਹੈ ਨਾ, ਉਨੀ ਆਪਣੇ ਹੱਕ ਵਾਸਤੇ ਬੋਲਣਾ ਵੀ ਜ਼ਰੂਰੀ ਹੈ। ਇਹ ਗੱਲ ਯਾਦ ਰੱਖਿਓ।
ਠੀਕ ਹੈ? ਜੇ ਆਪਾਂ ਪੋਲਿਟੀ ਪੜ੍ਹਦੇ ਆ ਨਾ, ਉਹ ਪੋਲਿਟੀ ਦੇ ਅਧਿਕਾਰਾਂ ਦਾ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਠੀਕ ਹੈ? ਐਵੇਂ ਬਿਲਕੁਲ ਐਵੇਂ ਸੁੰਨੇ ਹੋ ਕੇ ਨਾ ਬੈਠੋ। ਇਹ ਤਾਂ ਮੈਨੂੰ ਵੀ ਪਤਾ ਹੈ ਯਾਰ, ਪੇਪਰ ਅੱਜ ਨਹੀਂ, ਕੱਲ ਨਹੀਂ, ਪਰਸੋਂ ਨਹੀਂ, ਚੌਥੇ ਨਹੀਂ, 6 ਮਹੀਨੇ ਬਾਅਦ ਤਾਂ ਹੋ ਜਾਣਾ ਹੈ। ਔਰ ਇਹ ਮੈਨੂੰ ਵੀ ਪਤਾ ਹੈ ਕਿ ਮੈਂ 6 ਮਹੀਨੇ ਤੱਕ ਬਿਲਕੁਲ ਜੀ ਤੋੜ ਸਟੱਡੀ ਕਰਨੀ ਹੈ। ਸਮਝ ਆ ਗਈ ਹੈ? ਗੱਲ ਇਹ ਹੈ ਕਿ ਚਾਹੇ 6 ਮਹੀਨੇ ਬਾਅਦ ਵੀ ਪੇਪਰ ਹੋਵੇ, ਐਟ ਲੀਸਟ ਸਰਕਾਰ ਸਾਨੂੰ ਇੱਕ ਫਿਕਸ ਡੇਟ ਤਾਂ ਦੇ ਦੇਵੇ। ਗੱਲ ਇਹ ਸੀਗੀ ਭਾਈ, ਕਿਉਂਕਿ ਜਿਹੜੇ ਭੈਣ ਭਰਾ ਹਨਾ ਦੂਰ ਬੈਠੇ ਆ ਜਾਂ ਜਿਨ੍ਹਾਂ ਦੇ ਘਰੇ ਸਮੱਸਿਆ ਚੱਲਦੀਆਂ, ਉਹ ਐਟ ਲੀਸਟ ਉਹ ਤਰੀਕ ਦੀ ਆਸ ਲਾ ਕੇ ਆਪਦੀ ਅਰੇਂਜਮੈਂਟ ਕਰ ਸਕਣ, ਠੀਕ ਹੈ? So thank you so much. ਔਰ ਮੈਂ ਹੁਣ ਆਪਣੀ ਗੱਲ ਸਾਰੀ ਦੱਸਤੀ ਹੈ, ਬਾਕੀ ਕੋਈ ਵੀ ਹੋਰ ਚੀਜ਼ ਰਹਿ ਗਈ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ ਭਾਈ, ਨੀਚੇ ਨੰਬਰ ਜਾ ਰਿਹਾ ਹੈ, ਕਾਲ ਕਰਕੇ, ਕੋਈ ਦਿੱਕਤ ਨਹੀਂ ਹੈ। ਪਰ 10 ਤਰੀਕ ਨੂੰ ਪੱਕੇ ਰਹੋ ਬਈ। Thank you so much, best of luck.